ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ ਤੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ। ਤੇ ਆਪਾਂ ਲੈ ਕੇ ਆਏ ਤਵੀਆਂ ਤੇ ਟਰਾਲੇ ਆ, ਟਰੈਕਟਰ ਆ, ਲੱਲੂ ਪੱਲੂ, ਰਲਮਾ ਚਲਮਾ ਸਭ ਸਮਾਨ ਆ। ਬਿਲਕੁਲ ਸਾਰੀ ਵੀ ਕੋਈ ਸਕਿੱਪ ਨਾ ਕਰਿਓ। 13-7 ਦਾ ਟਰਾਲਾ, 24-26 ਦੇ ਬੈਰਿੰਗਾਂ, 10 ਇੰਚੀ ਗਾਡਰਾਂ 'ਚ ਤੇ 10 ਇੰਚੀ ਰੇਲ ਦੇ ਹਿੱਸੇ 'ਚ ਆ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਕੱਕੇ ਰੇਤੇ ਤੇ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਚੰਗੇ ਟਾਇਰ ਆ, 70-75 ਪੈਸੇ, ਬਿਨਾਂ ਕੱਟ ਤੋਂ, ਤੇ ਪੂਰੀ ਗਾਰੰਟੀ ਆ ਟਰਾਲੇ ਦੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ, ਰੇਤੇ ਤੇ ਲਾਉਣਾ ਹੋਵੇ। ਤੇ ਪੂਰਾ ਨਰੋਆ ਟਰਾਲਾ ਬਣਿਆ ਵਾ, 2.5 ਫੁੱਟਾ ਬੈੱਡ ਆ, 2 ਫੁੱਟ ਵਾੜ ਆ, 10 ਇੰਚੀ ਗਾਡਰਾਂ ਦੀ ਦੂਰੀ ਵੀ, ਪਲੇਟਾਂ ਭਰੀਆਂ ਥੱਲੇ ਵਾਲੇ ਪਾਸੇ। ਪੂਰਾ ਹੈਵੀ ਟਰਾਲਾ ਬਣਿਆ, 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉਹਨਾਂ ਦਾ ਸਮਾਨ ਆ ਸਾਰਾ। ਇੱਕੇ ਵੀਰ ਦਾ ਸਾਰਾ ਸਮਾਨ ਲੈ ਕੇ ਆਏ ਆ ਆਪਾਂ। ਤੇ ਕਿਸੇ ਵੀਰ ਤੇ ਪੂਰੀਆਂ ਆਪ ਇੱਥੇ ਵੀ ਸਪੋਰਟਾਂ ਲਾਈਆਂ ਹੁੱਕ ਦੇ ਉੱਤੇ ਮੱਛੀ ਦੇ, ਤੇ ਕੁੰਡੀਆਂ ਛੁੰਡੀਆਂ ਸਭ ਲੱਗੀਆਂ ਹੋਈਆਂ ਸਾਈਡਾਂ ਤੇ ਟੋਚਨ ਪੈਣ ਵਾਲੀਆਂ, ਕਿਹੜਾ ਥੱਲੇ ਦੀ ਪਾਉਂਦੇ ਹੁੰਦੇ ਆ। ਤੇ ਸਾਰਾ ਸਮਾਨ ਲੱਗਿਆ ਟਰਾਲੀ ਤੇ, ਕਿਸੇ ਨੇ ਕੱਕੇ ਰੇਤੇ ਤੇ ਲਾਉਣੀ ਹੋਵੇ। 24-26 ਦੇ ਬੈਰਿੰਗ ਆ, ਰੇਲ ਦਾ ਹਿੱਸਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ ਤੇ 10 ਨੜੀ ਹੱਬ ਆ ਇਹਦੀ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,20,000 ਰੁਪਈਆ, ਮੌਕੇ ਤੇ ਮਾਣ ਤਾਣ ਕਰਨਗੇ। ਤੇ 2009 ਮਾਡਲ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ 575, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਤੇ 575 ਟਰੈਕਟਰ ਆ ਤੇ ਇਹਦੇ ਟਾਇਰ ਨਵੇਂ ਚੜ੍ਹੇ ਵੇ ਆ ਤੇ ਕੋਕਾ ਪੀਸ ਟਰੈਕਟਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਚਾਰੇ ਟਾਇਰ ਨਵੇਂ ਚੜ੍ਹੇ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਪੰਜਾਬ ਨੰਬਰ ਆ, ਟਾਪ ਲਿੰਕ, ਡਾਵਰ ਸਭ ਸਮਾਨ ਨਾਲ ਮਿਲੂਗਾ। ਫਾਈਬਰ ਦੀ ਛਤਰੀ ਲੱਗੀ ਵੀ ਆ, ਹੁੱਡ ਲੱਗਿਆ ਵਾ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 3,35,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 3,35,000 ਰੁਪਈਆ ਰੇਟ ਆ, 2009 ਮਾਡਲ ਆ, 575 ਟਰੈਕਟਰ ਆ, ਕੋਕਾ ਪੀਸ। ਤੇ ਆਹ ਰੇਟ ਟਰਾਲਾ ਆ ਗਿਆ ਅੱਗੇ 14-7 ਦਾ। 14-7 ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 14 ਫੁੱਟ ਲੰਮਾ, 7 ਫੁੱਟ ਚੌੜਾ। ਤੇ ਦਾ ਬਿਨਾਂ ਲਿਫਟ ਤੋਂ ਟਰਾਲਾ ਇਹ, ਬਿਨਾਂ ਪੰਪ ਤੋਂ 14 ਫੁੱਟਾ, 10 ਇੰਚੀ ਗਾਡਰ, 10 ਨੜੀ ਹੱਬ, 3 ਫੁੱਟ ਬੈੱਡ, ਪਲਾਜੋ ਕੱਟ ਤੇ ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 4 ਇੰਚੀ ਥੱਲੇ ਵਾਲੇ ਬੱਤੇ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਜਾਲੀ ਲੱਗੀ ਬੈੱਡ ਨੂੰ, ਲੇਜ਼ਰ ਕੱਟ ਤੋਂ ਸਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਜੀਪਾਂ ਸ਼ੀਪਾਂ, ਬੇਲਚੇ ਸਭ ਕੁਝ ਲੱਗਿਆ ਵਾ, ਜਗਮਗ ਜਗਮਗ ਕਰਦਾ। ਤੇ ਰੇਟ ਹੈਗਾ 2,45,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾ। 18 ਤਵੀਆਂ ਤੇ 20 ਤਵੀਆਂ ਵਿਕਾਊ ਹੈ। ਇੱਕ 20 ਦਾ ਸੈੱਟ ਆ ਤੇ ਦੋ 18 ਦੇ ਪਏ ਆ। ਤੇ 9 ਨੰਬਰ ਬੈਰਿੰਗ ਆ ਇਹਨਾਂ ਦੇ, ਫੁੱਲ ਗਰੰਟੀ ਆ ਤਵਿਆਂ ਦੀ, ਬੈਰਿੰਗਾਂ ਦੀ, ਸ਼ਾਫਟ ਦੀ। ਠੋਸ ਸ਼ਾਫਟ ਆ, ਇਹ ਪੈਪ ਵਾਲੀ ਸ਼ਾਫਟ ਨਹੀਂ ਤੇ ਮੋਟੀ ਸ਼ਾਫਟ ਆ। ਤੇ ਤਵੀਆਂ ਦੇ ਵਿੱਚ ਕਿਹੜੀ ਪਾਈ ਵੀ ਆ, 9 ਨੰਬਰ ਬੈਰਿੰਗ ਆ, ਹੱਬਾਂ ਪੂਰੀਆਂ ਵੱਡੀਆਂ। ਤੇ ਇੱਧਰਲੀਆਂ 20 ਤਵੀਆਂ ਤੇ ਇੱਕ ਕਿਹੜੀਆਂ ਉਹ ਲੀਲੀਆਂ ਦੇ ਨਾਲ ਪਈ ਆ, ਉਹ 18 ਦਾ ਸੈੱਟ ਆ। ਤੇ ਜੇ 18 ਲੈਣੀਆਂ 75,000 ਤੇ ਜੇ 20 ਲੈਣੀਆਂ 85,000। ਤੇ ਤਵੇ ਤਿੰਨਾਂ ਸੈੱਟਾਂ ਦੇ ਨਵੇਂ ਆ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਤੇ 20 ਦਾ 85,000 ਤੇ 18 ਦਾ 75,000 ਰੁਪਈਆ ਰੇਟ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਤਿੰਨ ਸੈੱਟ ਤਵੀਆਂ ਦੇ ਵਿਕਾਊ ਹੈ। 11 ਫੁੱਟਾ ਟਰਾਲਾ, 10 ਇੰਚੀ ਗਾਡਰਾਂ 'ਚ ਆ, ਸਿੰਗਲ ਪੰਪ 'ਚ ਆ ਤੇ 3 ਫੁੱਟ ਬੈੱਡ ਆ, 2 ਫੁੱਟ ਵਾੜ ਆ। ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ, 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ 4 ਇੰਚੀ ਆ ਤੇ ਫਰਸ਼ ਪੂਰੀ ਸਾਫ਼ ਆ, ਜਮਾਂ ਨਵਾਂ ਟਰਾਲਾ। ਤੇ ਰੇਟ ਹੈਗਾ 1,40,000 ਰੁਪਈਆ। 11 6.5 ਦਾ ਟਰਾਲਾ ਤੇ 1,40,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਤੇ 10 ਇੰਚੀ ਗਾਡਰ, 4 ਇੰਚੀ ਹਿੱਸਾ, 10 ਨੜੀ ਹੱਬ ਹੁੰਦੀ ਹੈ। ਹੱਬ ਪੂਰੀ ਵੱਡੀ ਪਾਈ ਆ, 20 ਬਾਈ ਦੇ ਬੈਰਿੰਗ ਪਏ ਆ, 10 ਨੜੀ ਹੱਬ ਪਾਈ ਆ ਤੇ 10 ਇੰਚੀ ਗਾਡਰ, rate 140। Video like, share, comment, channel follow ਕਰ ਦਿਓ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ like, share, comment, channel follow ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਚੱਕ ਦਿਓ ਫੱਟੇ। ਵਾਹਿਗੁਰੂ, ਸਤਿਨਾਮ।